ਰੋਟੀ ਉਹਦੀ ਐਂ ਬਣਦੀ ਸੀ ਜਿਵੇਂ ਜਵਾਰ ਦਾ ਆਟਾ ਹੁੰਦਾ।
ਜਵਾਰ ਦੇ ਆਟੇ ਦੀ।
ਅੱਛਾ ਅੱਛਾ, ਉਦੋਂ ਬਾਜਰਾ ਹੀ ਖਾਂਦੇ ਸੀ ਬੇਬੇ ਬਾਹਲਾ ਹੈ।
ਹਾਂ, ਬਾਜਰਾ ਬਹੁਤ ਖਾਂਦੇ ਸੀ।
ਵੀਡੀਓ ਬਣਾਉਣੀ ਆ ਮੈਂ ਤੇਰੀ।
ਹੈਂ?
ਤੇਰੀ ਵੀਡੀਓ ਬਣਾਉਣੀ ਆ, ਗੱਲਾਂ ਸੁਣਾ ਪੁਰਾਣੀਆਂ।
ਪੁਰਾਣੀਆਂ ਗੱਲਾਂ ਸੁਣਾ।
ਹੋਰ ਬੇਬੇ ਕਹਿੰਦੀ ਬਾਜਰੇ ਦੀ ਰੋਟੀ ਖਾਂਦੇ ਸੀ, ਜਿਵੇਂ ਸੀਮੈਂਟ ਹੁੰਦਾ ਸੀ, ਸੀਮੈਂਟ ਦੱਸਦੇ ਹੁੰਦੇ ਸੀ ਬਾਜਰੇ ਦੇ ਆਟੇ ਨੂੰ।
ਮੱਕੀ ਸਾਡੀ ਭੂਆ ਜੀ ਸੀ, ਮੱਕੀ ਬਾਹਲੀ ਪਕਾਉਂਦੀ ਸੀ ਉਹ।
ਅੱਛਾ।
ਨਾਈ ਵਾਲੇ।
ਹੂੰ।
ਉਹ ਮੱਕੀ ਦੀਆਂ ਬਾਹਲਾ ਖਾਂਦੇ ਸੀ ਉੱਧਰ।
ਉਹ ਬਰਨਾਲੇ 'ਚ ਸੀ ਨਾ ਪਿੰਡ।
ਅੱਛਾ ਅੱਛਾ।
ਹੂੰ।
ਹੂੰ।
ਮੱਕੀ ਬਾਹਲੀ ਹੋਣੀ, ਛੱਲੀਆਂ ਘੇਰ ਘੇਰ ਕੇ ਪਕਾਉਣੀਆਂ।
ਹੂੰ। ਹੂੰ।
ਆਟਾ ਚੱਕੀਆਂ ਤੇ ਪੀਹਣਾ।
ਆਹੋ, ਉਦੋਂ ਚੱਕੀਆਂ ਤੇ ਪੀਸਦੇ ਹੁੰਦੇ ਸੀ।
ਮੈਂ ਤਾਂ ਆਪ ਚੱਕੀ ਤੇ ਬਥੇਰਾ ਪੀਠਾ।
ਅੱਛਾ, ਪੂਰੇ ਗੇੜੇ ਦਿੰਦੀ ਹੂੰ ਬੇਬੇ।
ਹਾਂ। ਮੈਂ ਨਾ ਉਹ ਤਾਂ ਹਾਸੇ ਵਾਲੀ ਗੱਲ ਆ, ਐਂ ਕਰਕੇ ਦੋਹਾਂ ਹੱਥਾਂ ਚੱਕੀ, ਦੋਹਾਂ ਹੱਥਾਂ ਨਾਲ ਫੇਰਨੀ।
ਹੂੰ। ਹੂੰ।
ਉੱਥੇ ਵਿਖਾਏਂਗੀ ਕਿਸੇ ਨੂੰ ਮੂਵੀ?
ਸਾਰੇ ਹੀ ਦੇਖਣਗੇ ਹੁਣ ਆਲ ਇੰਡੀਆ 'ਚ।
ਹਾਂ ਵੀ।
ਚੰਗਾ ਪੁੱਤ, ਜਿਉਂਦੇ ਵਸਦੇ ਰਹੋ, ਮਹਾਰਾਜ ਵੱਡ ਵੱਡੀਆਂ ਉਮਰਾਂ ਕਰੇ ਤੁਹਾਡੀਆਂ ਸੱਚੇ ਪਾਤਸ਼ਾਹ।
ਹੂੰ। ਯਾਦਗਿਰੀਆਂ ਹੁੰਦੀਆਂ ਇਹ। ਹੂੰ।
ਛੋਲਿਆਂ ਦਾ ਸਾਬਤਿਆਂ ਦਾ ਆਟਾ ਪੀਹ ਲੈਂਦੀਆਂ ਚੱਕੀ ਤੇ।
ਅੱਛਾ। ਹੂੰ, ਬੇਸਣ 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 ਬਣਾ ਕੇ ਹੈ।
ਵੇਸਣ ਘਿਓ ਰੋਟੀਆਂ ਪਕਾਉਂਦੇ ਸੀ। ਹਾਂ।
ਹੂੰ।
ਸਾਡੇ ਮੇਰੀ ਭਤੀਜ ਸੀ, ਉਹ ਹੁਣ ਮਰੀ ਹੈ ਦੋ ਸੌ ਸਾਲ ਦੀ ਹੋ ਕੇ।
ਅੱਛਾ।
ਉਹਨੇ ਬਹੁਤ ਆਟਾ ਪੀਠਾ। ਅੱਠ ਮੁੰਡੇ ਸੀ ਉਹਦੇ, ਤਿੰਨ ਕੁੜੀਆਂ ਸੀ।
ਅੱਛਾ।
ਬਹੁਤ ਬਹੁਤ ਪੀਂਹਦੀ ਸੀ ਉਹ।
ਤੇਰੀ ਕਿੰਨੀ ਉਮਰ ਹੈ ਬੇਬੇ?
ਮੇਰੀ ਅੱਸੀ ਸਾਲ ਦੀ ਹੋ ਗਈ ਹੋਣੀ।
ਅੱਛਾ।
ਹਾਂ।
ਹੁਣ ਤੇ ਨਿਗਾਹ ਤੇਰੀ ਠੀਕ ਆ?
ਨਿਗਾਹ ਹੈ ਨਹੀਂ ਨਾ ਹੁਣ, ਆਖੀ ਤੇ ਜਾਂਦੀ ਨਿਗਾਹ ਘੱਟ ਆ।
ਇੱਕ ਅੱਖ ਦੀ?
ਇੱਕ ਦੀ ਤਾਂ ਜਮਾਂ ਹੀ ਹੈ ਨਹੀਂ ਲਾ, ਕੁਛ ਨਹੀਂ ਦੀਦਾ, ਤੇਰਾ ਮੂੰਹ ਵੀ ਨਹੀਂ ਦੀਦਾ।
ਇੱਕ ਇੱਕ ਦੀ ਹੈਗੀ ਆ।
ਐਸ ਦੀ ਹੈਗੀ।
ਹੂੰ।
ਇੱਕ ਅੱਖ ਤਾਂ ਫਿਰ ਉਦੋਂ ਖਰਾਬ ਹੋ ਗਈ ਸੀ ਨਾ,
ਫੇਰ ਵੀ ਤੇਰੀ ਹਜੇ ਇੱਕ ਨਹੀਂ, ਇੱਕ ਦੀ ਵੀ ਨਹੀਂ ਹੁੰਦੀ ਕਈਆਂ ਦੀ।
ਹਾਂ।
ਫੇਰ ਵੀ ਠੀਕ ਆ ਹਜੇ।
ਦੌਰਾ ਜਿਹਾ ਪਿਆ ਨਾ ਜਦੋਂ, ਉਦੋਂ ਖਰਾਬ ਹੋ ਗਈ।
ਹੂੰ।
ਦੌਰਾ ਬਹੁਤ, ਇੱਕ ਦਿਨ ਤਾਂ ਆਪ ਚੜਿਆ, ਇੱਕ ਦਿਨ ਤਾਂ ਆਪ ਨਹੀਂ ਦੌਰਾ ਬਣ ਗਿਆ।
ਹੂੰ।
ਇੱਥੋਂ ਚੰਗੀ ਭਲੀ ਬੱਸ 'ਤੇ ਚੜ੍ਹੀ ਹਾਂ।
ਹੂੰ।
ਬੱਸ 'ਤੇ ਇਹ ਇਹਦਾ ਫਾਫਾ ਤੇ ਕੁੜੀ ਛੋਟੀ ਛੱਡਣ ਗਏ ਆਉਂਦੇ ਸੀ ਮੈਨੂੰ ਇੱਥੇ।
ਹੂੰ।
ਤੇ ਇਹ ਬੱਸ 'ਤੇ ਚੜ੍ਹਾ ਕੇ ਮੁੜ ਗਿਆ। ਤੇ ਜਦੋਂ ਮੁਕਤਸਰ ਜਾ ਵੜੀ, ਲੱਤਾਂ ਹੀ ਖੜ੍ਹ ਗਈਆਂ।
ਹੂੰ। ਲੈ,
ਦੌਰਾ ਇੱਕਦਮ ਦੌਰਾ ਕਰ ਗਿਆ।
ਹੂੰ।
ਫਿਰ ਉਹ ਪ੍ਰਾਹੁਣੇ ਨੂੰ ਫੋਨ ਕਰਿਆ ਕੁੜੀ ਨੇ, ਫਿਰ ਉਹ ਗੱਡੀ ਲਿਆਇਆ, ਫਿਰ ਇੱਥੇ ਲਿਆਇਆ।
ਹਰਾ ਛੋਲੀਆ ਵੀ ਬਹੁਤ ਖਾਂਦੇ ਸੀ ਉਦੋਂ ਹਨਾ ਬੇਬੇ?
ਹਰਾ ਕੱਢਦੇ ਸਾਂ, ਫਿਰ ਆਟਾ ਖਾਂਦੇ ਸੀ।
ਕੁੱਟ ਕੁੱਟ ਕੇ, ਕੁੱਟ ਕੁੱਟ ਕੇ ਬਣਾਈ ਜਾਂਦੀਆਂ ਸੀ।
ਹਾਂ, ਕੁੱਟ ਕੁੱਟ ਕੇ ਰੋਟੀਆਂ 'ਚ ਪਾਉਣਾ।
ਹੂੰ। ਅੱਛਾ, ਰੋਟੀਆਂ ਵੀ ਬਣਾ ਲੈਂਦੇ ਸੀ?
ਹੋਰ ਰੋਟੀਆਂ ਵਿੱਚ ਪਾਉਣਾ ਰੋਟੀਆਂ।
ਜਨਾਨੀਆਂ 'ਚ ਫਿਰ ਛੋਲੀਆ ਹੁੰਦਾ ਸੀ ਨਾ, ਤੇ ਕੋਈ ਆਦਾ ਸੀ ਵੀ ਨਾ ਪੱਟੋ।
ਹੈਂ? ਹਾਂ। ਹਰੀਆਂ ਰੋਟੀਆਂ ਬਣਦੀਆਂ ਹੋਣੀਆਂ ਉਦੋਂ ਫਿਰ।
ਕੋਈ ਨਹੀਂ, ਹਰੀਆਂ ਬਣਦੀਆਂ, ਵਧੀਆ ਬਣਦੀਆਂ ਸੀ।
ਆਹੋ, ਹਰੇ ਹਰਾ ਸੋਲੀਆ ਪਾਉਂਦੇ ਹੋਵੋਗੇ।
ਹਾਂ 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 ਹਾਂ, ਮੇਥਿਆਂ ਦੇ।
ਹਰਿਆ ਹਰਾ ਹੈਗਾ ਬਣ ਜਾਂਦਾ ਹੋਊਗਾ, ਜਿਵੇਂ ਮੇਥਿਆਂ ਦੀਆਂ ਹੁੰਦੀਆਂ। ਹੂੰ।
ਉਦੋਂ ਮੇਥੇ ਵੀ ਲੋਕ ਵੱਧੇ ਬੀਜਦੇ ਸੀ ਵਿੱਚ ਉਹਦੇ ਘਾਹ ਦੇ, ਹੁਣ ਨਹੀਂ ਬੀਜਦਾ ਕੋਈ।
ਹੂੰ।
ਆ ਜਿਵੇਂ ਕੁੱਟ ਕੇ ਆਪਾਂ ਮੂਲੀਆਂ ਮਾਲੀਆਂ ਪਾ ਲੈਂਦੇ ਪਰੌਂਠਿਆਂ 'ਚ, ਬਣਾਉਂਦੇ।
ਆਹੋ।
ਮੈਂ ਤਾਂ ਵਾਲ ਕੇ ਵਾਲ ਕੇ ਮੇਥਰੇ ਫੇਰ ਪਾਉਂਦੀ ਰੋਟੀਆਂ 'ਚ।
ਹੂੰ। ਉਹ ਫਿਰ ਇਕੱਠੇ ਜਿਹੇ ਹੋ ਜਾਂਦੇ ਆ ਨਾਲੇ ਤਾਂ, ਨਾਲੇ ਵਧੀਆ ਬਣ ਜਾਂਦੀਆਂ।
ਹਾਂ ਹਾਂ, ਦੋ ਰੋਟੀਆਂ ਪਕਾ ਕੇ ਦੋ ਦਾ ਵਿਚਾਲੇ ਪਾ ਦੇਣੀ,
ਨਹੀਂ ਪੱਤੇ 'ਚ ਖੜੇ ਰਹਿੰਦੇ ਆ ਉਹਨਾਂ ਦੇ, ਉਹਨਾਂ ਦੇ ਵਿਚਾਲੇ ਬਣੋ। ਹੂੰ।
ਦੋਵਾਂ ਰੋਟੀਆਂ ਦੇ ਵਿਚਾਲੇ ਪਾ ਦੇਣੀ।
ਸਾਡੇ ਕੋਲ ਮੱਝਾਂ ਹੁੰਦੀਆਂ ਦੋ, ਦੁੱਧ ਕੋਲ ਸਾਡੇ ਕੋਲ।
ਤਿੰਨ ਮੱਝਾਂ ਸੀ, ਤਿੰਨ।
ਹੂੰ।
ਜਦੋਂ ਗਿੰਨੇ ਦੀ ਅੱਖ ਖਰਾਬ ਹੋਈ, ਉਦੋਂ ਤਿੰਨ ਮੱਝਾਂ ਸੀ ਸਾਡੇ।
ਅੱਛਾ। ਅੱਛਾ।
ਉਦੋਂ ਮੁੱਲ ਨਹੀਂ ਸੀ ਮੱਝਾਂ ਦੇ। ਕੋਈ ਕੋਈ ਪੰਜ ਸੌ ਦੀ ਵੇਚ ਵੇਚਤੀ, ਕੋਈ ਛੇ ਸੌ ਦੀ ਵੇਚਤੀ, ਕੋਈ ਗਿਆਰਾਂ ਸੌ ਦੀ ਵੇਚਤੀ।
ਹੂੰ, ਹੁਣ ਹੁਣ ਲੱਖ ਤੋਂ ਉੱਤੇ ਜਾਂਦੀ ਹੈ ਮੱਝ। ਹੂੰ। ਉਦੋਂ ਪੰਜ ਸੌ ਵੀ ਲੱਖਾਂ ਵਰਗਾ ਸੀ।
ਲੱਖਾਂ ਵਰਗਾ ਸੀ ਉਦੋਂ। ਸੌ ਰੁਪਈਏ ਨਾਲ ਵਿਆਹ ਕਰ ਲੈਂਦੇ ਸੀ ਲੋਕ। ਹਾਂ
ਹੂੰ।
ਉਦੋਂ ਇਹਨੇ ਸੂਬੇ ਨੂੰ ਅਸੀਂ ਦਸ ਕਿੱਲੋ ਘਿਓ ਕਰਦੇ ਨੇ ਸਾਰਾ।
ਹਾਂ, ਉੱਥੇ ਫੌਜ 'ਚ ਸੀ ਉਦੋਂ ਦਸ ਕਿੱਲੋ ਘਿਓ ਘੱਲਣਾ।
ਹੂੰ।
ਦਸ ਕਿੱਲੋ ਪੀਪਾ ਜਿਹਾ ਸਾਡੇ ਦਸ ਕਿੱਲੋ ਦਾ, ਉਹ ਰਵਾਲ
ਹੂੰ।
ਦੁੱਧ 'ਚ ਪਾਣੀ ਨਹੀਂ ਪਾਉਂਦੀ ਹੁੰਦੀ ਸੀ ਮੈਂ,
ਕੇ ਤੇ ਕਰ
ਹੂੰ।
ਇਕੱਲਾ ਹੀ ਕਾੜਨਾ।
ਅੱਛਾ।
ਫਿਰ ਮੇਰੀ ਭਰਜਾਈ ਆਂਹਦੀ, ਦੁੱਧ 'ਚ ਪਾਣੀ ਪਾਇਆ ਕਰ ਥੋੜ੍ਹਾ ਕਰ।
ਵੀ ਨਾਲ ਲੱਗ ਜਾਂਦਾ ਫਿਰ।
ਹਾਂ, ਨਾਲ ਤਾਂ ਲੱਗ ਲੱਗਦਾ ਨਹੀਂ ਲੱਗਦਾ, ਸਰਾਫ ਦਿੰਦਾ ਇਕੱਲਾ ਦੁੱਧ।
ਹੂੰ।
ਅੱਗੇ ਬੁੜੀਆਂ ਵਿਚਾਰਾਂ ਬਾਹਲੀਆਂ ਕਰਦੀਆਂ ਸੀ, ਹੁਣ ਨਹੀਂ ਕਰਦਾ ਕੋਈ।
ਹੂੰ, ਹੁਣ ਨਹੀਂ ਕਰਦਾ ਕੋਈ।
ਬਈ ਹੁਣ ਮੌਤਾਂ ਹੀ ਵਧ ਗਈਆਂ, ਮੌਤਾਂ ਵੱਧ ਗਈਆਂ।
ਬਹੁਤ ਹੁਣ ਤਾਂ ਨੌਜਵਾਨਾਂ ਦੀਆਂ ਹੀ ਹੁੰਦੀਆਂ ਮੌਤਾਂ।
ਹਾਂ
ਐਤਕੀ ਤਾਂ ਬਾਹਲੀਆਂ ਮੌਤਾਂ ਹੋਈਆਂ।
ਹਾਂ, ਬਾਹਲੀਆਂ ਹੋਈਆਂ।
ਬਾਹਲੀਆਂ ਹੋਈਆਂ ਐਤਕੀ।
ਉਹ ਮੇਰੀ ਦਰਾਣੀ ਚੰਗੀ ਭਲੀ, ਇੱਕ ਤਾਂ ਸਕੂਲੋਂ ਆਈ ਸੀ ਅਤੇ ਸਕੂਲੋਂ ਆਈ, ਰਾਹ 'ਚ ਹੀ ਡਿੱਗ ਪਈ, ਉਹ ਮੌਤ ਹੋ ਗਈ ਉਹਦੇ।
ਹੂੰ। ਹੂੰ। ਲੈ।
ਇੱਕ ਆਹ ਹੁਣ ਥੋੜ੍ਹੇ ਚਿਰ ਹੋ ਗਿਆ, ਮਹੀਨਾ।